ਹੁਣ ਰਾਜੇ ਦਾ ਹੁਕਮ ਹੋਵੇ, ਵੈਦ ਸ਼ਸ਼ੋ ਪੰਚ ਪੈ ਗਏ ਵੀ ਯਾਰ ਆਪਾਂ ਇਹੋ ਜਿਹਾ ਕਿਹੋ ਜਿਹਾ ਪੌਦਾ ਲੱਭੀਏ।
ਅੱਛਾ ਜੀ। ਅੱਛਾ ਜੀ।
ਤੇ ਉੱਥੋਂ ਦੇ ਇੱਕ ਵੈਦ ਨੇ ਇੱਕ ਦਿਵ ਦ੍ਰਿਸ਼ਟੀ ਦੇ ਨਾਲ, ਆਪਦੇ ਗਿਆਨ ਦੇ ਨਾਲ ਇਹ ਪੌਦੇ ਨੂੰ ਹਾਸਲ ਕੀਤਾ। ਸਿੰਘ ਜੀ, ਹੋਰ ਕੀ ਹਾਲ ਨੇ?
ਵਧੀਆ ਵੈਦ ਜੀ। ਤੇ ਅੱਜ ਕਿਵੇਂ ਕੁਮਾਰ ਦੇ ਨੇੜੇ ਹੋਏ ਬੈਠੇ ਹੋ, ਗੱਲਾਂ ਗੁੱਲਾਂ ਕਰੀ ਜਾਂਦੇ ਹੋ ਇਹਦੇ ਨਾਲ?
ਹਾਂ, ਗੱਲਾਂ ਕਰਨ ਵਾਲੀ ਗੱਲ ਆ ਵੈਸੇ ਤਾਂ।
ਅੱਛਾ।
ਇਹ ਕੁਮਾਰ ਦੀ ਬੜਾ ਫੇਮਸ ਹੋਇਆ ਅੱਜ ਕੱਲ੍ਹ। ਮੂੰਹ ਤੇ ਲਾਉਣ ਵਾਸਤੇ ਐਲੋਵੇਰਾ ਜੈਲ ਆਉਂਦੀ ਆ, ਐਲੋਵੇਰਾ ਸ਼ੈਂਪੂ ਆਉਂਦਾ, ਐਲੋਵੇਰਾ ਸਾਬਣ ਆਉਂਦੀ ਆ, ਐਲੋਵੇਰਾ ਐਲੋਵੇਰਾ ਦਾ ਪੂਰੀ ਚਰਚਾ ਹੋਈ ਪਈ ਆ।
ਹਾਂਜੀ।
ਪਰ ਇਹਦੇ ਬਾਰੇ ਪੂਰਾ ਡੀਪਲੀ ਗਿਆਨ ਚਾਹੀਦਾ, ਫਿਰ ਹੀ ਇਹ ਚੀਜ਼ਾਂ ਨੂੰ ਵਰਤਣਾ ਚਾਹੀਦਾ। ਵੈਸੇ ਇਹਦਾ ਮੈਂ ਕਿਹਾ ਅੱਜ ਗਿਆਨ ਦਈਏ, ਮੇਰੇ ਇੱਕ ਕਹਾਣੀ ਯਾਦ ਆ ਗਈ।
ਬੈਠੋ ਜੀ, ਸੁਣਾਓ, ਅਸੀਂ ਵੀ ਸੁਣਾਂਗੇ।
ਹਾਂ, ਇਹਨੂੰ ਐਲੋਵੇਰਾ ਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕੁਮਾਰ ਕਹਿੰਦੇ ਆ।
ਕੁਮਾਰ ਜੀ।
ਕੁਮਾਰ, ਹਾਂ।
ਠੀਕ ਹੈ ਜੀ।
ਇਹ ਕੁਮਾਰ ਦੇ ਗੁਣ ਬਹੁਤ ਨੇ। ਇਹਦੀ ਸਬਜ਼ੀ ਵੀ ਬਣਦੀ ਆ, ਚਟਣੀ ਵੀ ਬਣਦੀ ਆ, ਅਚਾਰ ਵੀ ਪੈਂਦਾ, ਅਸਬਰਿਸ਼ਟ ਵੀ ਬਣਦੇ ਆ, ਕੁਮਾਰ ਦੀਆਂ ਗੋਲੀਆਂ ਵੀ ਬਣਦੀਆਂ। ਸਭ ਤੋਂ ਜ਼ਿਆਦਾ ਇਸ ਦਾ ਕੰਮ ਆ ਲਿਵਰ ਤੇ।
ਠੀਕ ਹੈ ਜੀ।
ਲਿਵਰ ਨੂੰ ਤੰਦਰੁਸਤ ਰੱਖਦਾ।
ਠੀਕ ਹੈ ਜੀ।
ਪਰ ਇਹ ਜਿਹੜਾ ਪੌਦਾ, ਇਹ ਇਜਿਪਟ ਮਿਸਰ ਦਾ ਪੌਦਾ ਗਾ ਇਹ।
ਇਹ ਮਿਸਰ ਦਾ ਪੌਦਾ ਜੀ?
ਹਾਂ।
ਆਮ ਜਿਹਾ ਦਿਖਣ ਵਾਲਾ ਇਹ ਪੌਦਾ।
ਹਾਂ।
ਠੀਕ ਹੈ ਜੀ।
ਤੇ ਮਿਸਰ ਦੇ ਵਿੱਚੋਂ ਇਹ ਇੱਥੇ ਆਇਆ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਜ਼ਿਆਦਾ ਤਾਂ ਇਹਨੂੰ ਉੱਥੋਂ ਦੇ ਜਿਹੜੇ ਫੈਰੋ ਸੀ, ਰਾਜੇ ਸੀ, ਉਹ ਆਪਦੇ ਵੈਦਾਂ ਨੂੰ ਕਹਿੰਦੇ ਸੀ ਵੀ ਐਂ ਕਰੋ, ਕੋਈ ਇਹੋ ਜਿਹੀ ਜੜੀ ਬੂਟੀ ਲੱਭੋ ਜੰਗਲਾਂ ਦੇ ਵਿੱਚ ਜਿਹਦੇ ਨਾਲ ਬੰਦਾ ਬਿਰਧ ਹੀ ਨਾ ਹੋਵੇ, ਬੁੜਾ ਹੀ ਨਾ ਹੋਵੇ।
ਅੱਛਾ ਜੀ। ਅੱਛਾ ਜੀ।
ਤੇ ਹੁਣ ਰਾਜੇ ਦਾ ਹੁਕਮ ਹੋਵੇ, ਵੈਦ ਸ਼ਸ਼ੋ ਪੰਚ ਪੈ ਗਏ ਵੀ ਯਾਰ ਆਪਾਂ ਇਹੋ ਜਿਹਾ ਕਿਹੋ ਜਿਹਾ ਪੌਦਾ ਲੱਭੀਏ।
ਅੱਛਾ ਜੀ। ਅੱਛਾ ਜੀ।
ਤੇ ਉੱਥੋਂ ਦੇ ਇੱਕ ਵੈਦ ਨੇ ਇੱਕ ਦਿਵ ਦ੍ਰਿਸ਼ਟੀ ਦੇ ਨਾਲ, ਆਪਦੇ ਗਿਆਨ ਦੇ ਨਾਲ ਇਹ ਪੌਦੇ ਨੂੰ ਹਾਸਲ ਕੀਤਾ।
ਅੱਛਾ ਜੀ।
ਤੇ ਜਦੋਂ ਇਹਨੂੰ ਹਾਸਲ ਕੀਤਾ ਤੇ ਰਾਜੇ ਦੇ ਮੂਹਰੇ ਇਹਨੂੰ ਰੱਖਿਆ ਗਿਆ ਤੇ ਇਹਨੂੰ ਕਹਿੰਦੇ ਵੀ ਇਹਦੇ ਇਹ ਪੌਦੇ ਦਾ ਨਾਮ ਕੀ ਆ?
ਅੱਛਾ ਜੀ।
ਉਹ ਕਹਿੰਦੇ ਵੀ ਇਹਦਾ ਨਾਮ ਤਾਂ ਮੈਂ ਹਜੇ ਡਿਸਾਈਡ ਨਹੀਂ ਕਰ ਸਕਦਾ, ਪਰ ਮੈਂ ਹਜੇ ਲੱਭਿਆ, ਪਰ ਇਹਨੂੰ ਮੈਂ ਤੁਹਾਡੇ ਇਹ ਰੋਗਾਂ ਦੇ ਉੱਪਰ ਦਊਂਗਾ ਤੇ ਇਹਨੂੰ ਰੋਗਾਂ ਦੇ ਉੱਪਰ ਦੇ ਕੇ ਤੇ ਜਿਵੇਂ ਜਿਵੇਂ ਇਹਦੇ ਵਿੱਚੋਂ ਗੁਣ ਪੈਦਾ ਹੋਣਗੇ, ਉਸ ਤਰ੍ਹਾਂ ਇਹਦਾ ਨਾਮ ਰੱਖਿਆ ਜਾਊਗਾ।
ਹੂੰ। ਅੱਛਾ ਜੀ।
ਉਹ ਰਾਜਾ ਕਹਿੰਦਾ ਮੈਨੂੰ ਤਾਂ ਇਹੋ ਜਿਹੀ ਜੜੀ ਬੂਟੀ ਚਾਹੀਦੀ ਹੈ ਜਿਹਦੇ ਨਾਲ ਮੈਂ ਹਮੇਸ਼ਾ ਹੀ ਕੁਮਾਰਾ ਰਹਾਂ,
ਹਾਂਜੀ, ਅੱਛਾ ਜੀ।
ਨੌਜਵਾਨ ਰਹਾਂ, ਬੁੜਾ ਨਾ ਹੋਵਾਂ ਛੇਤੀ।
ਅੱਛਾ ਜੀ।
ਉਮਰ ਨਾਲ ਤਾਂ ਚਲੋ ਸਭ ਨੂੰ ਹੀ ਹੋ ਜਾਣਾ।
ਘੈਂਟ ਦਿਖਾਂ, ਐ ਜਮਾਂ ਘੈਂਟ ਦਿਖਾਂ ਵੀ ਇਹ ਤਾਂ ਬੰਦਾ ਬੁੜਾ ਹੀ ਨਹੀਂ ਹੁੰਦਾ ਕਦੇ।
ਹਾਂ, ਤੇ ਉਹਨਾਂ ਨੇ ਕੀ ਕੀਤਾ, ਇਹ ਪੌਦੇ ਦੇ ਵਿੱਚੋਂ ਦਵਾਈ ਬਣਾ ਕੇ ਉਹ ਰਾਜੇ ਨੂੰ ਦਿੱਤੀ। ਅੱਜ ਵੀ ਇਹ ਦਵਾਈਆਂ ਬਣਦੀਆਂ ਕੁਮਾਰ ਤੋਂ, ਅਸੀਂ ਵੀ ਬਣਾਉਂਦੇ ਹਾਂ, ਬਹੁਤ ਵਧੀਆ ਵਧੀਆ ਦਵਾਈਆਂ ਬਣਦੀਆਂ।
ਅੱਛਾ ਜੀ।
ਤੇ ਜਦੋਂ ਉਹ ਰਾਜੇ ਨੂੰ ਇਹ ਦਵਾਈ ਦਿੱਤੀ ਤਾਂ ਇਹ ਇੱਕ ਸੌ ਇੱਕ ਪਰਸੈਂਟ ਪੌਦਾ ਆਪਦਾ ਜਾਣੀ ਦੀ ਇਹਨੇ ਇੱਕ ਸੌ ਇੱਕ ਪਰਸੈਂਟ ਅਸਰ ਦਿਖਾਇਆ।
ਅੱਛਾ ਜੀ।
ਹਾਂ, ਅੱਸੀ ਸਾਲ ਦਾ ਰਾਜਾ ਤੀਹ ਸਾਲ ਦਾ ਲੱਗਦਾ ਸੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਫਿਰ ਉਹਨਾਂ ਨੇ ਇਹ ਦੇਖ ਕੇ ਜਦੋਂ ਆਮ ਦੇਖਦੇ ਸੀ, ਕਹਿੰਦੇ ਯਾਰ ਇਹ ਜਿਹੜਾ ਰਾਜਾ ਗਾ ਫੈਰੋ ਆਪਣਾ, ਤੇ ਇਹ ਬਿਲਕੁਲ ਕੁਮਾਰਿਆਂ ਵਰਗਾ ਹੀ ਲੱਗਦਾ ਹਜੇ ਵੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਹਨੂੰ ਪੁੱਛਣ ਲੱਗੇ ਵੈਦ ਨੂੰ ਵੀ ਇਹ ਕੀ ਚਮਤਕਾਰ ਆ?
ਅੱਛਾ ਜੀ।
ਤੇ ਉਹ ਕਹਿੰਦਾ ਵੀ ਆਹ ਸਾਰਾ ਕੁਮਾਰ ਦਾ ਚਮਤਕਾਰ ਆ, ਅੱਜ ਤੋਂ ਬਾਅਦ ਇਸ ਦਾ ਨਾਮ ਮੈਂ ਕੁਮਾਰ ਰੱਖਤਾ,
ਅੱਛਾ।
ਜਿਹੜਾ ਵੀ ਇਹਨੂੰ ਖਾਊਗਾ ਕੁਮਾਰਿਆਂ ਵਾਂਗੂ ਰਹੂਗਾ।
ਅੱਛਾ ਜੀ।
ਤਾਂਹੀਓ ਇਹਦੀਆਂ ਸਬਜ਼ੀਆਂ ਇਹ ਇੰਨਾ ਚਿਹਰੇ ਨੂੰ ਵੀ ਝੁਰੜੀਆਂ ਵੀ ਦੂਰ ਕਰਦਾ। ਇਹ ਇਕੱਲਾ ਲਾਉਣ ਨਾਲ ਨਹੀਂ, ਇਹਨੂੰ ਖਾਣ ਨਾਲ ਵੀ ਬੜੇ ਲਾਭ ਨੇ।
ਅੱਛਾ ਜੀ।
ਇਹ ਬਹੁਤ ਵਧੀਆ, ਇਹ ਇੱਕ ਹਾਂ ਮਿਸਰ ਦੀ ਕਹਾਣੀ ਆ।
ਜਿਵੇਂ ਆਪ ਆਮ ਸਬਜ਼ੀ ਬਣਾ ਲੈਂਦੇ ਆ ਵੈਦ ਜੀ ਇਹਦੀ। ਅੱਛਾ ਜੀ।
ਤੇ ਉਹਦੇ ਵਿੱਚ ਇਹ ਫਿਰ ਹੌਲੀ ਹੌਲੀ ਪ੍ਰਚਲਿਤ ਹੋ ਕੇ ਸਾਰੇ ਦੇਸ਼ਾਂ ਦੇ ਵਿੱਚ ਉਗਾਇਆ ਜਾਂਦਾ।
ਅੱਛਾ ਜੀ।
ਤੇ ਵਾਕਈ ਇਹਦੇ 'ਚ ਗੁਣ ਆ। ਇਹਦੇ ਦੋ ਕਿਸਮਾਂ ਗੀਆਂ, ਇੱਕ ਕੌੜਾ ਕੁਮਾਰ, ਇੱਕ ਮਿੱਠਾ ਕੁਮਾਰ।
ਅੱਛਾ ਜੀ।
ਤੇ ਜਿਹੜਾ ਮਿੱਠਾ ਕੁਮਾਰ ਆ ਇਹ ਸਬਜ਼ੀ ਵਾਂਗੂ ਵਰਤਿਆ ਜਾਂਦਾ, ਜਿਹੜਾ ਕੌੜਾ ਕੁਮਾਰ ਆ ਉਹ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ।
ਕੌੜਾ ਕੁਮਾਰ ਤੇ ਮਿੱਠਾ ਕੁਮਾਰ ਜਿਵੇਂ ਸਵਾਦ ਦੇ ਵਿੱਚ ਵੀ ਫਰਕ ਹੁੰਦਾ ਵੈਦ ਜੀ?
ਹਾਂ, ਕੌੜਾ ਕੌੜਾ ਹੀ ਹੁੰਦਾ, ਜਿਹੜਾ ਮਿੱਠਾ ਹੁੰਦਾ ਉਹ ਮਿੱਠਾ ਹੀ ਹੁੰਦਾ।
ਅੱਛਾ ਜੀ। ਤੇ ਫਿਰ ਉਹਦੀ ਪਛਾਣ ਕੋਈ, ਇਹ ਕਿਹੜਾ ਕੁਮਾਰ ਹੈਗਾ?
ਪਛਾਣ ਇਹ ਮਿੱਠਾ ਕੁਮਾਰ ਲਾਇਆ ਵਾ, ਇਹਦੇ ਉੱਤੇ ਇੱਕ ਆਹ ਛਿੰਮ ਹੁੰਦੇ ਆ ਬਰੀਕ ਬਰੀਕ,
ਆਓ ਜੀ ਦੱਸੋ। ਅੱਛਾ ਜੀ।
ਇਹਨੂੰ ਮਿੱਠਾ ਕੁਮਾਰ ਕਹਿ ਦਿੰਦੇ ਆ।
ਇਹ ਮਿੱਠਾ ਕੁਮਾਰ ਹੈ ਤੇ ਕੌੜਾ ਕੁਮਾਰ
ਹਾਂ, ਜਿਹੜਾ ਕੌੜਾ ਕੁਮਾਰ ਹੁੰਦਾ ਉਹਦੇ ਉੱਪਰ ਛਿੰਮ ਨਹੀਂ ਹੁੰਦੇ।
ਇਹਦੇ ਵਿੱਚ ਸਿਮ ਹੈਗੀ ਹੈ।
ਹੂੰ, ਇਹ ਤਾਂ ਸਾਰਾ ਮਿੱਠਾ ਹੀ ਲੱਗਿਆ ਵਾ, ਉਹ ਕੌੜੇ ਦੇ ਉੱਤੇ ਛਿੰਮ ਨਹੀਂ ਹੁੰਦੇ ਬਸ।
ਅੱਛਾ ਜੀ। ਇਹ ਸਾਰਾ ਕੌੜੇ ਦੇ ਉੱਤੇ ਸਿਮ ਨਹੀਂ ਹੋਊਗੀ, ਬਿਲਕੁਲ ਹੀ ਨਹੀਂ ਹੋਊਗੀ ਕਿ ਮਾੜੀ ਮੋਟੀ ਹੋਊਗੀ?
ਹਾਂ, ਨਾ ਹੁੰਦੇ ਹੁੰਦੇ ਹੀ ਨਹੀਂ, ਕੌੜਾ ਕੁਮਾਰ ਹੁੰਦਾ।
ਅੱਛਾ। ਤੇ ਵੈਦ ਜੀ ਆਪਾਂ ਇਹ ਪੁੱਛਣਾਗਾ ਵੀ ਜਿਹੜੇ ਕੁਮਾਰ ਹੈਗੇ ਉਹ ਸਿਰਫ ਕੌੜਾ ਤੇ ਮਿੱਠਾ ਪ੍ਰਕਾਰ ਦੇ ਹੁੰਦੇ ਜਾਂ ਹੋਰ ਵੀ ਬਹੁਤ ਸਾਰੀਆਂ ਪ੍ਰਜਾਤੀਆਂ ਇਹਦੀਆਂ?
ਹੈ ਤਾਂ ਪ੍ਰਜਾਤੀਆਂ ਬਹੁਤ ਸਾਰੀਆਂ ਇਹਦੀਆਂ, ਲਾਲ ਰੰਗ ਦਾ ਵੀ ਕੁਮਾਰ ਆਉਂਦਾ, ਬੈਂਗਣੀ ਰੰਗ ਦਾ ਵੀ ਕੁਮਾਰ ਆਉਂਦਾ, ਬਹੁਤ ਤਰ੍ਹਾਂ ਦੇ ਕੁਮਾਰ ਨੇ, ਪਰ ਇਹਦੇ ਵਿੱਚੋਂ ਮੇਨ ਇਹ ਦੋ ਹੀ ਵੈਦਾਂ ਨੇ ਚੁਣੀਆਂ ਹੋਈਆਂ।
ਹੂੰ। ਜਿਹੜੀਆਂ ਹਰੀ ਹਰੇ ਕਲਰ ਦਾ, ਹਰੇ ਕਲਰ ਦਾ।
ਹਾਂ, ਹਰੇ ਕਲਰ ਦੀ।
ਓਕੇ ਜੀ।
ਤੇ ਬੜੀਆਂ ਪ੍ਰਜਾਤੀਆਂ ਇਹਦੀਆਂ, ਪਰ ਜਿਹੜੀਆਂ ਮੇਨ ਆ, ਜਿਨ੍ਹਾਂ ਦਾ ਐਕਸਪੈਰੀਮੈਂਟ ਹੋਇਆ ਵਾ, ਜਿਹੜੀਆਂ ਜੁਗਾਂ ਜੁਗੰਤਰਾਂ ਤੋਂ ਚੱਲ ਰਹੀਆਂ, ਉਹ ਦੋ ਹੀ ਆ, ਕੌੜਾ ਤੇ ਮਿੱਠਾ।
ਸਹੀ ਸਹੀ ਹੈ ਜੀ, ਸਹੀ।
ਹਾਂ, ਕਿਉਂ ਹੁਣ ਲੋਕਾਂ ਨੂੰ ਭਰਮਾਉਣ ਵਾਸਤੇ ਹੁਣ ਤਾਂ ਸੇਬ ਵੀ ਬਲੈਕ ਰੰਗ ਦਾ ਕੀਤਾ ਪਿਆ, ਗੁਲਾਬ ਦਾ ਫੁੱਲ ਵੀ ਇਹ ਵਿਗਿਆਨੀਆਂ ਨੇ ਜਾਣੀ ਦੀ ਕਾਲੇ ਰੰਗ ਦਾ ਬਣਾਤਾ ਹੈ, ਬਲੈਕ ਰੋਜ਼ ਹੈ।
ਸੋ ਠੀਕ ਹੈ ਜੀ। <laughs> ਨਵੀਆਂ ਨਸਲਾਂ ਆ ਗਈਆਂ, ਨਵੀਆਂ ਨਵੀਆਂ ਨਸਲਾਂ ਆ ਗਈਆਂ।
ਹਾਂ, ਉਹ ਲੋਕਾਂ ਨੂੰ ਭਰਮਾਉਣ ਵਾਸਤੇ ਜਾਂ ਉਹਨਾਂ ਦੀ ਜੇਬ ਤੇ ਭਾਰੂ ਹੋਣ ਵਾਸਤੇ ਚਾਹੇ ਕੁਛ ਵੀ ਇੱਧਰ ਉੱਧਰ ਕਰ ਦੇਣ।
ਹੂੰ।
ਹੁਣ ਸ਼ਿਮਲਾ ਮਿਰਚ ਪੀਲੇ ਰੰਗ ਦੀ ਵੀ ਆਉਂਦੀ ਆ, ਸ਼ਿਮਲਾ ਰੰਗ ਲਾਲ ਰੰਗ ਦੀ ਵੀ ਆਉਂਦੀ ਆ ਸ਼ਿਮਲਾ ਮਿਰਚ।
ਸਹੀ ਹੈ। ਲਾਲ ਰੰਗ ਦੀ ਵੀ। ਕਈ ਵਾਰ ਤਾਂ ਐਂ ਜਿਹਾ ਲੱਗਦਾ ਵੀ ਕਲਰਾਂ ਦੀ ਚੋਇਸ ਹੀ ਦੇਤੀ, ਸਬਜ਼ੀਆਂ ਨਹੀਂ ਦਿੱਤੀਆਂ।
ਸਬਜ਼ੀਆਂ ਨਹੀਂ ਦਿੱਤੀਆਂ, ਬਸ ਵੀ ਅੱਖਾਂ ਨਾਲ ਦੇਖ ਲਓ, ਖਾਓ ਨਾ, ਇਹ ਚੀਜ਼ ਆ।
ਸੋ ਵੀਰੋ ਇਹ ਸੀ ਕੁਮਾਰ ਦੀ ਕਹਾਣੀ ਤੇ ਵੈਦ ਜੀ ਨੇ ਅੱਜ ਸਾਨੂੰ ਦੱਸ।
ਹੂੰ
ਚਲੋ ਜੋ ਵੀ ਹੋਵੇ, ਪਰ ਉਹ ਕੁਮਾਰ ਦੀ ਮਹਿਮਾ ਕਹਿਣ ਵਾਸਤੇ ਹੈਗੀ ਵੀ ਕੁਮਾਰ ਭਾਈ ਇੰਨਾ ਕੁਝ ਕਰ ਸਕਦਾ।
ਹੂੰ।
ਜਿਵੇਂ ਆਪਾਂ ਕਹਿ ਦਿੰਦੇ ਕਿਸੇ ਨੂੰ ਕਿਸੇ ਚੀਜ਼ ਨਾਲ ਵੜਿਆ ਦਿੰਦੇ ਹਾਂ ਹਨਾ, ਤਾਂ ਉਵੇਂ ਆਪਾਂ ਮਤਲਬ ਕਿ ਕੁਮਾਰ ਦੇ ਪਿੱਛੇ ਚਾਹੇ ਝੂਠੀ ਸੱਚੀ ਉਹ ਬਾਅਦ ਦੀ ਗੱਲ ਆ ਨਾ, ਇੱਕ ਪਿਆਰ ਨਾਲ ਬਣਾਈ ਕਹਾਣੀ ਹੈਗੀ ਹੈ ਨਾ ਵੀ ਇੱਦਾਂ ਇੱਦਾਂ ਵੀ ਕੁਮਾਰ ਇੰਨਾ ਕੁਝ ਕਰਦਾ। ਆਪਾਂ ਲਾਉਂਦੇ ਵੀ ਆਂਗੇ ਤੇ ਵੱਡੀਆਂ ਵੱਡੀਆਂ ਜੋ ਕਹਿ ਲਈਏ ਕਰੀਮਾਂ ਵਗੈਰਾ ਦੇ ਵਿੱਚ ਵੀ ਆਉਂਦਾ ਗਾ ਹੈ ਨਾ, ਬਿਊਟੀ ਪ੍ਰੋਡਕਟਸ ਦੇ ਵਿੱਚ। ਤੇ ਵੈਦ ਜੀ ਦਾ ਬਹੁਤ ਸਾਰਾ ਧੰਨਵਾਦ ਤੇ ਧੰਨਵਾਦ ਵੈਦ ਜੀ।
Thank you, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਇਹੋ ਜਿਹੀ ਜਾਣਕਾਰੀ ਦਿੰਦੇ ਰਿਹਾ ਕਰੋ, ਲੋਕਾਂ ਨੂੰ ਜਾਗਰਤ ਆਪਾਂ ਕਰਦੇ ਰਹਿਣਾ, ਲੋਕ ਆਪਣੇ ਨਾਲ ਵੱਧ ਤੋਂ ਵੱਧ ਜੁੜਨ।
ਠੀਕ ਹੈ ਜੀ,
ਬਸ ਹੋਰ ਵੀ ਜਿਹੜੀ ਵੀ ਜਾਣਕਾਰੀ ਕਮੈਂਟ ਕਰਨਗੇ ਇਹ, ਆਪਾਂ ਉਹੀ ਜਾਣਕਾਰੀ ਇਹਨਾਂ ਨੂੰ ਦੇਵਾਂਗੇ ਸਹੀ ਤੇ ਸੱਚੀ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਦੇ ਬਾਰੇ ਕਿਸੇ ਦਵਾਈ ਬਾਰੇ ਜਾਂ ਕਿਸੇ ਹਾਂ ਕਮੈਂਟ 'ਚ ਲਿਖ ਸਕਦੇ ਹੋ, ਜੜੀ ਬੂਟੀ ਜਾਂ ਕੋਈ ਹੋਰ, ਉਹਦੇ 'ਤੇ ਆਪਾਂ ਵੀਡੀਓ ਬਣਾ ਦਾਂਗੇ।
ਕਮੈਂਟ 'ਚ ਲਿਖ ਸਕਦੇ ਆ।
ਵੈਦ ਜੀ ਦੀ ਇਹ ਇੱਛਾ ਹੈਗੀ ਤੇ ਬਹੁਤ ਸਾਰਾ ਧੰਨਵਾਦ ਵੈਦ ਜੀ ਦਾ।